ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਹਾਂ ਹਾਂ
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਦਿਖਾਵਾਂਗੇ, ਸਾਰੇ ਸੂਏ ਸਵਾਇਆ ਦੇ ਵਿੱਚ ਇੱਕ ਗੱਭਣ ਵਹਿੜ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਸ਼ਾਹ ਜੀ।
ਆ ਗਏ ਭਾਜੀ, ਆ ਗਏ।
ਇੱਥੇ ਤੋਂ ਆਉਂਦੇ ਆ।
ਸਤਿ ਸ਼੍ਰੀ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ, ਸਭ ਚੜ੍ਹਦੀ ਕਲਾ ਜੱਗੇ ਵੀਰ, ਚੜ੍ਹਦੀ ਕਲਾ।
ਹੋਰ ਠੀਕ ਠਾਕ ਪਰਿਵਾਰ? ਚਲੋ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਂਦੇ ਤੇ ਫਿਰ ਟੈਂਕੀ ਲਿਆਂਦੇ ਆ।
ਆਹ ਟੈਂਕੀ ਲੈ ਆਂਦੇ ਆ।
ਠੀਕ ਹੈ ਜੀ, ਇੱਥੋਂ ਸ਼ੁਰੂਆਤ ਕਰ ਲਈਏ ਫਿਰ।
ਹਾਂਜੀ ਹਾਂਜੀ। ਆ ਵੈੜ ਤੋਂ ਕਰੀਏ ਜੱਗੇ ਵੀਰ।
ਲਓ ਜੀ, ਬੈਲ ਦਿਖਾ ਦਿੰਦੇ ਆਪਾਂ ਪਹਿਲੇ ਨੰਬਰ ਤੇ।
ਹਾਂ, ਇਹ ਦੂਜਾ ਸੂਆ ਜੱਗੇ ਵੀਰ ਸੂਣੀ ਆ।
ਦੱਸਿਓ ਬਾਈ ਜੀ ਇਹਦੇ। ਅੱਛਾ ਜੀ,
ਪਹਿਲੇ ਸੂਏ ਕਰਮ ਵਾਲੀ ਨੂੰ ਪਾਇਆ ਅਠਾਰਾਂ ਉੱਨੀ ਕਿਲੋ ਦੁੱਧ, ਤੇ ਦੂਜਾ ਸੂਆ ਤਿਆਰ ਆ।
ਠੀਕ ਜੀ।
ਆ ਵੇਖੋ ਠੰਡੀ ਬੜੀ ਜੇ, ਜਿੱਦਾਂ ਕੋਈ
ਅੱਛਾ ਜੀ। ਲਓ ਜੀ, ਸੀਲੀਆਂ ਸੂਲੀਆਂ ਤੇ ਢਿੱਲਾਂ ਢੁੱਲਾਂ ਵੀ ਕਾਫੀ ਜਿਹੜੇ ਹਵਾਨੇ ਦੇ।
ਅਜੇ ਦੋ ਚਾਰ ਦਿਨ ਲੈ ਜਾਣੇ ਜੱਗੇ ਵੀਰ ਨੇ, ਆਹ ਸਾਰੇ ਭਰਨਾ ਇਹਨੇ।
ਠੀਕ ਹੈ, ਠੀਕ ਹੈ। ਲਓ ਜੀ, ਆ ਚੱਡਾ ਚੁੱਡਾ ਲਾ ਜੂਗੀ ਪਿੱਛੇ ਤੱਕ ਹੀ।
ਹਾਂ ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਲਓ ਵੀਰ ਜੀ,
ਲਓ ਜੀ, ਫੇਸ ਕੁਆਲਿਟੀ ਕੱਦ ਵਜਨ ਦੀ ਚੰਗੀ ਆ, ਬਾਕੀ ਹੈ ਵੀ ਕ੍ਰਾਸ ਦੇ ਵਿੱਚ ਆ।
ਕ੍ਰਾਸ ਕ੍ਰਾਸ ਜੱਗੇ
ਐ ਕੀ ਆਸ ਕਰਦੇ?
ਐ ਜੱਗੇ ਵੀਰ, ਵੀਹੋਂ ਬਾਹਰ ਹੀ ਜਾਣਾ ਇਹਨੇ, ਤੁਹਾਨੂੰ ਵੀ ਪਤਾ ਚੰਗੀ ਵੱਛੀ।
ਠੀਕ ਹੈ, ਠੀਕ ਹੈ। ਲਓ ਜੀ, ਵੀਹ ਤੋਂ ਪਲੱਸ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ ਹਾਂਜੀ।
ਤੇ ਬਾਕੀ ਕੱਦ ਵਜਨ ਦੀ ਵੀ ਚੰਗੀ ਆ ਗਈ ਆ ਤੇ ਥਣ ਥੁਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲਾ ਜੂ ਤੇ ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀ ਨੇ। ਬਾਕੀ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਤੇ ਆ ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਜੇ, ਹਵਾਨੇ ਤੇ ਕਾਫੀ ਆ ਗਈਆਂ ਵਾ।
ਜੱਗੇ ਵੀਰ ਹੈਗੀ ਕ੍ਰਾਸ ਆ, ਹੈਂਡ ਵੀ ਇਹਦੀ ਚੰਗੀ ਆ ਜਾਣੀ ਆ।
ਹਾਂਜੀ,
ਦੂਜੀ ਗੱਲ ਇਹ ਵੇਖੋ ਆ ਠੰਡੀ ਬੜੀ ਹੈ, ਹੈਂ ਜਿੱਦਾਂ ਮਰਜ਼ੀ।
ਠੀਕ ਹੈ, ਠੀਕ ਹੈ। ਲਓ ਜੀ, ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ।
ਹਾਂ ਹਾਂ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਇਹਦਾ ਤਾਂ ਕਰਦੇ ਲੱਖ ਰੁਪਈਆ।
ਲੱਖ ਨਹੀਂ ਜਾਇਜ਼ ਕਰੀਏ।
ਹਾਂਜੀ, ਜਾਇਜ਼ ਕਰ ਦਈਏ।
ਹਾਂਜੀ
ਦੁੱਧ ਹੀ ਜੱਗੇ ਵੀਹ ਬਾਈ ਕਿਲੋ ਭਰਨਾ ਇਹਨੇ।
ਹਾਂਜੀ ਹਾਂਜੀ।
ਹੈਂ
ਆ ਚਲੋ ਭਰਨਾ ਕਰੀਏ ਜਾਇਜ਼।
ਚੱਲ ਜੱਗੇ ਵੀਰ ਆਪਾਂ ਪੂਰੀ ਤੀਹ ਹਜ਼ਾਰ ਛੋਟ ਕਰ ਦਈਏ, ਸੱਤਰ ਦੀ ਦੇ ਦਈਏ।
ਸੱਤਰ ਦੀ ਜੈਸ ਨੂੰ ਹੀ ਕਰ ਦਈਏ ਫਿਰ।
ਹਾਂ ਚਲੋ ਪੈਂਹਠ ਦੀ ਦੇ ਦੇਣੇ।
ਨਹੀਂ, ਜੈਸ ਨੂੰ ਕਰ ਦੋ ਜਿੱਥੇ।
ਨਹੀਂ ਫਿਰ ਜੱਗਿਆ ਜੱਗੇ ਵੀ ਪਤਾ ਕੀ ਦੁੱਧ ਵੀਹ ਬਾਈ ਕਿਲੋ ਦਾ ਚੰਗੀ ਆ, ਹੁਣ ਕਿੰਨੀ ਛੋਟ ਕਰੀ ਜਾਈਏ।
ਹਾਂਜੀ ਹਾਂਜੀ। ਚਲ ਹੈਗੀ ਗੁੰਜਾਇਸ਼ ਤੇ ਕੱਢ ਦੋ ਕੋਈ ਪੈਂਹਠ ਦੀ ਜੀ, ਵੇਖ ਲਓ ਜੇ ਕਰ ਦੋ ਥੋੜਾ ਬਹੁਤਾ।
ਨਹੀਂ ਹੁਣ ਰਹਿਣ ਦੀ ਪੈਂਹਠ ਦੀ। ਤੁਹਾਡਾ ਦਿਲ ਕੀ ਜਾਂਦਾ ਸਹੀ ਦੱਸੋ ਮੈਨੂੰ।
ਨਹੀਂ ਕਰ ਦਈਏ ਜਾਇਜ਼।
ਨਹੀਂ ਤੁਹਾਡਾ ਦਿਲ ਕੀ ਜਾਂਦਾ?
ਬਾਹਠ ਹਜ਼ਾਰ।
ਬਾਹੜ ਦੋ ਮੈਂ ਛੱਡਦਾ ਪੂਰੇ ਸੱਠ ਦੀ,
ਹਾਂ
ਲਓ
ਛੋੜ ਹੀ ਕਰਾਂਗੇ, ਪਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਸੱਠ ਦੀ।
ਠੀਕ ਹੈ। ਲਓ ਲਓ ਜੀ, ਵੀਹ ਤੋਂ ਪਲੱਸ ਚੱਲਣ ਵਾਲੀ ਵਹਿੜ ਆ, ਬਾਕੀ ਹੈ ਵੀ ਕ੍ਰਾਸ ਦੇ ਵਿੱਚ, ਨਾ ਕੋਈ ਇਹਨੂੰ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ।
ਹਾਂ ਹਾਂ, ਕ੍ਰਾਸ ਕ੍ਰਾਸ ਆ। ਹਾਂਜੀ ਹਾਂਜੀ। ਇੱਧਰ ਵੀ ਥਾਣ ਦਿਖਾ ਦਿਓ ਕਿਹੜਾ ਜਿਹੜਾ ਨਵਾਂ ਥਾਣ ਹੈ।
ਤੇ ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਲਓ ਜੀ ਸ਼ਾਹ ਜੀ, ਲਓ ਕਰੋ ਚੈੱਕ,
ਹਾਂ
ਠੀਕ ਹੈ ਜੀ।
ਕਮਾਲਾਂ ਆਈਆਂ ਪਈਆਂ ਨੇ।
ਤੇ ਆ ਜਾਓ ਫਿਰ ਬਾਈ।
ਦੂਜਾ ਸੂਆ ਜੱਗੇ ਵੀਰ ਮੰਨ ਲਾ ਸੂਈ ਹੋਣੀ ਹੈ ਜੇ, ਮੰਨ ਲਾ ਵੀ ਇੱਕ ਵਜੇ ਤੇ ਮੂੰਹ ਛੇ ਦੰਦ ਜੇ ਜੀ।
ਅੱਛਾ ਜੀ।
ਆ ਦੰਦ ਖਾਓ ਵੀਰ ਉਹਨਾਂ ਨੂੰ,
ਲਓ ਜੀ, ਦੰਦ ਆਪ ਹੀ ਦਿਖਾਈ ਜਾਂਦੀ ਕਰਮ
ਦਿਖਾ ਦੇ।
ਪੂਰੇ ਛੇ ਦੰਦ।
ਵਾਲੀ। ਠੀਕ ਆ।
ਹਿਸਾਬ ਲਾ ਲਓ ਵੀ ਇਹਨੇ ਪਹਿਲੇ ਸੂਏ ਜੱਗੇ ਵੀਰ ਉਧਰੋਂ ਮਾਲ ਆਇਆ ਆਪਣਾ, ਚਾਰ ਝੋਟੀਆਂ ਆਈਆਂ ਸੀ ਤੇ ਇਹ ਗੱਬਣੀ ਉਹ ਸੂਈਆਂ ਸੀ, ਉਹ ਆਪਾਂ ਸਿੱਧੀਆਂ ਘਲਾਤੀਆਂ, ਡੇਅਰੀ ਤੇ ਘਲਾਤੀਆਂ ਆ।
ਅੱਛਾ ਜੀ। ਠੀਕ ਆ। ਠੀਕ ਆ, ਠੀਕ ਆ।
ਹਾਂ ਹਾਂ, ਇਹ ਆ ਮੱਝ ਉਧਰ ਦੀ। ਕੱਦ ਕੁੱਦ ਵੇਖ ਲਓ ਤੁਸੀਂ, ਐ ਮੱਝਾਂ ਦਾ ਵੀ ਕੱਦ ਵੇਖ ਲਓ ਤੇ ਇੱਧਰ ਦਾ ਲੋਕਲ ਦਾ ਕੱਦ ਵੇਖ ਲਓ।
ਹਾਂਜੀ ਹਾਂਜੀ। ਠੀਕ ਹੈ, ਠੀਕ ਆ।
ਹਾਂ, ਇਹ ਜ਼ੋਰ ਜ਼ੋਰ ਸੁੱਟ ਕੇ ਜੱਗੇ ਵੀਰ ਇਹਨੇ ਦਿੱਤਾ ਹੁਣ ਚੋਇਆ ਪੰਜ ਕਿਲੋ ਬੋਲਾ, ਮਗਰ ਕੱਟੀ ਜੋ ਇਹਦੀ।
ਨਹੀਂ, ਕੋਈ ਸ਼ੱਕ ਨਹੀਂ ਆ। ਅੱਛਾ ਜੀ। ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ।
ਹਾਂ, ਕੱਟੀ ਦਾ ਸੀਮਨ ਉਹਨਾਂ ਨੇ ਆਖਿਆ ਜੱਗੇ ਵੀਰ, ਮੈਨੂੰ ਚੇਤਾ ਭੁੱਲ ਗਿਆ ਕੱਟੀ ਸੀਮਨ ਦਾ।
ਇਹ ਕਿੰਨੇ ਦੁੱਧ ਵਾਲੀ ਆ? ਅੱਛਾ,
ਚੰਗੀ ਹੈ।
ਦੁੱਧ ਜੱਗੇ ਵੀਰ ਇਹਨੇ ਪਹਿਲੇ ਸੂਏ ਉਹ ਆਂਦੇ ਵੀ ਚਵਾਇਆ ਮੰਨ ਲਓ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਐਰ।
ਠੀਕ ਹੈ, ਠੀਕ ਹੈ। ਠੀਕ ਹੈ, ਪਹਿਲੇ ਨਹੀਂ।
ਹਾਂ, ਪਹਿਲਾਂ ਨਹੀਂ ਤੇ ਐਰ ਕਿਤੇ ਜੱਗੇ ਵੀਰ ਆਪਾਂ ਵੀਹ ਲੀਟਰ ਗਰੰਟੀ ਤੇ ਘਲਾਉਣੀ ਆ ਮੱਝ, ਜਿਹੜਾ ਮਰਜ਼ੀ ਕੋਈ ਵੀਰ ਭਰਾ ਲੈ ਜੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਵੀਹ ਲੀਟਰ ਦੀ ਗਰੰਟੀ ਤੇ ਬਾਈ ਕਹਿੰਦਾ ਕਿ ਘੱਲਣੀ ਆ।
ਹਾਂ ਹਾਂ,
ਬਾਕੀ ਥਣ ਹੁਣ ਬਹੁਤ ਹੀ ਸਪੈਸ਼ਲ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ, ਤੇ ਥਣ ਵੀ ਨੋਕ ਵਾਲਾ, ਤੇ ਨੋਕ ਵਾਲੇ ਥਣ ਤੇ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਹੈ।
ਚਵਾਈ ਦੇ ਇੱਕ ਨੰਬਰ ਦੀ ਜੱਗੇ ਵੀਰ, ਤੁਹਾਨੂੰ ਪਤਾ ਏਡੀ ਦੂਰੋਂ ਮਾਲ ਲਿਆਉਣਾ, ਚਵਾਈ ਆਪਾਂ ਇੱਕ ਨੰਬਰ ਦੀ ਆ। ਇਹ ਵੀ ਤਾਜੀ ਸੂਈ ਆ, ਆਪਾਂ ਨਵਾਈ ਨੂੰ ਹੀ ਨਹੀਂ ਇੱਕ ਕੋਈ ਸ਼ਿੰਗਾਰ ਨਹੀਂ ਆਪਾਂ ਇਹਨੂੰ ਪਾਇਆ।
ਹਾਂਜੀ ਹਾਂਜੀ, ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਝੋਟੀ ਵੇਖੋ ਬੰਦੇ ਮੇਰੇ ਜਿੱਡੀ ਜਵਾਨ ਆ।
ਲਓ ਜੀ, ਕੱਦ ਕਾਠ ਲਓ ਤੇ ਕੋਈ ਸ਼ੱਕ ਨਹੀਂ ਹੈ ਵੀ ਜੈਟ ਬਲੈਕ ਆ ਗਈ ਜੇ।
ਹਾਂ ਹਾਂ, ਆਹ ਤੇ ਰੱਸੀ ਜੱਗੇ ਵੀਰ ਆਪਾਂ ਪਾਈ, ਉੱਥੇ ਤੇ ਖੁੱਲੀਆਂ ਰਹਿੰਦੀਆਂ ਤੇ।
ਅੱਛਾ ਅੱਛਾ।
ਹਾਂਜੀ, ਧਿਆਨ ਨਾਲ ਵੀਰ ਜੀ।
ਵੀਰ ਜੀ ਦੀ ਬਾਜੀ ਲਾ ਚੱਲੀ।
ਲਓ ਜੀ, ਫੇਸ ਕੁਆਲਿਟੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਪਿਓਰ ਪਿਓਰ ਪਿਓਰ।
ਬਾਕੀ ਇਹ ਜਿੱਦਣ ਪੁੜੇ ਪੜੇ ਕਰ ਗਈ ਸੈੱਟ ਤੇ ਦੁੱਧ ਦੇ ਨੇ ਲਹਿਰਾਂ ਬਹਿਰਾਂ ਕਰ ਦੇਣੀਆਂ ਕਰਮ ਵਾਲੀ ਨੇ।
ਵੇਖਾ ਗ੍ਰਿਪ।
ਅਜੇ ਜੱਗੇ ਵੀਰ ਪੰਜ ਕਿਲੋ ਬੋਲਾ ਚੋਇਆ ਜੇ, ਅਜੇ ਚਵਾਈ ਹੋਈ ਜੀ ਆ, ਵੀਡੀਓ ਪਾਉਣ ਡਏ ਆਪਾਂ।
ਅੱਛਾ ਅੱਛਾ।
ਦੇਖੋ ਬੈਠਾ ਨਹੀਂ ਸੀ ਜਾਂਦਾ, ਜਦੋਂ ਬਹਿ ਜਾਂਦੀ ਦੁੱਧ ਵਗਦਾ ਸੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹਵਾਨਾ ਵੀ ਚਲੋ ਅੱਖਾਂ ਵਾਲਾ ਆ ਗਿਆ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ, ਐਨ ਸੂਲ ਤੱਕ ਹੀ ਲੱਗਾ ਪਿਆ ਕਰਮ ਵਾਲੀ ਦੇ।
ਹਾਂ
ਤੇ ਥਣ ਥੂਣ ਜਿਹੜਾ ਚਾਵਾਂ ਨੁਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਜਵਾਕ ਵੀ ਇਹਦੇ ਆ ਗਿਆ ਪਿੱਛੇ ਫੀਮਲ ਕਾਫ, ਉਹ ਵੀ ਚਲੋ ਚੰਗੇ ਸੀਮਨ ਦੇ। ਤੁਹਾਨੂੰ ਪਤਾ ਕਿ ਉਧਰ ਦੇ ਚਲੋ ਸਾਰੇ ਸੀਮਨ ਚੰਗੇ ਹੁੰਦੇ ਪਿਓਰ, ਆਪਣੇ ਇੱਧਰ ਕਰ ਜਾਂਦੇ ਥੋੜਾ ਬਹੁਤੀ ਹੇਰਾ ਫੇਰੀਆਂ।
ਹਾਂ,
ਤੇ ਬਾਕੀ ਚੱਡੇ ਚੁੱਡਾ ਜਿਹੜਾ
ਹਾਂਜੀ ਹਾਂਜੀ। ਨਹੀਂ, ਇੱਧਰ ਵੇਖੋ ਕੱਟੀ ਵੇਖੋ ਜੱਗੇ ਵੀਰ, ਪੂਰੀ ਐ ਇੱਕ ਰੰਗ ਕਾਲੀ ਆ।
ਕੋਈ ਸ਼ੱਕ ਨਹੀਂ। ਲਓ ਜੀ, ਜੈਡ ਬਲੈਕ ਹੀ ਆ ਗਈ ਪਿੱਛੇ ਫੀਮਲ ਕਾਫ ਵੀ।
ਹਾਂ, ਇਹ ਜੱਗੇ ਵੀਰ ਆਪਾਂ ਉਦੋਂ ਵੀਡੀਓ ਨਹੀਂ ਪਾਈ, ਮੰਨ ਲਓ ਉਹਦੇ ਢਾਈ ਢਾਈ ਤਿੰਨ ਤਿੰਨ ਲੱਖ ਵਾਲੀਆਂ ਮੱਝਾਂ ਪਾਈਆਂ।
ਹਾਂਜੀ ਹਾਂਜੀ।
ਉਹ ਚ ਇੱਕ ਵੀਰ ਨੇ ਮੈਨੂੰ ਚੇਚਾ ਫੋਨ ਕੀਤਾ ਵੀ ਵੀਰ ਰੁਪਈਏ ਤੇ ਬੜੇ ਮੰਗਦੇ ਜੋ, ਪਰ ਥਣ ਜੁੜੇ ਹੁੰਦੇ ਆ।
ਹਾਂਜੀ। ਅੱਛਾ।
ਹੈਂ, ਤੇ ਮੈਂ ਐਰ ਕੀ ਮੈਂ ਵੀਰ ਦੀ ਫਰਮਾਇਸ਼ ਪੂਰੀ ਕਰਦੀ ਆ, ਥਣ ਦਿਖਾਓ ਫੇਰ ਇੱਕ ਵਾਰ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਥਣ ਗੁੱਲ ਜਿਹੜਾ ਐਨ ਕੱਲਾ ਕੱਲਾ।
ਹੈਂ, ਹੁਣ ਵੀਰ ਆਪਾਂ ਨੂੰ ਫੋਨ ਤੇ ਨਾ ਬਾਅਦ ਚ ਕਰੂਗਾ।
ਨਹੀਂ ਨਹੀਂ, ਕੋਈ ਗੱਲ ਸ਼ੱਕ ਹੀ ਨਹੀਂ, ਕੋਈ ਸ਼ੱਕ ਨਹੀਂ।
ਹੈਂ, ਹਾਂ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਇਹਦਾ ਤਾਂ ਕਰਦੇ ਆ ਪੂਰਾ ਦੋ ਲੱਖ, ਹੁਣ ਜਿੰਨੇ ਦੇਣੀ ਦੇ ਦਿਓ ਤੁਸੀਂ, ਜੇ ਪਹਾੜਾਂ ਵੱਜੀ ਆਪਾਂ ਪਹਾੜਾਂ ਹੀ ਦੇਵਾਂਗੇ।
ਅੱਛਾ। ਜੇ ਉਹ ਫਿਰ ਕਰ ਦਈਏ, ਦੱਸ ਦਿਓ, ਸਾਨੂੰ ਪਤਾ ਨਹੀਂ ਨਾ ਕਿੰਨੇ ਦੀ ਲੈਂਦੀ ਤੁਸੀਂ।
ਛੋੜ ਕਰ ਦੋ ਜਿੰਨੀਆਂ ਖੁੱਲੀਆਂ ਕਰਨੀਆਂ।
ਨਹੀਂ ਫਿਰ ਦੱਸ ਦੋ, ਐਵੇਂ ਘੱਟ ਵੱਧ ਹੋ ਜਾਊਗਾ।
ਤਾਂ ਡੇਢ ਦੀ ਦੇ ਦੇਣੀ ਜੱਗੇ ਵੀਰ।
ਡੇਢ ਦੀ?
ਹੂੰ, ਪੰਜਾਹ ਸਿੱਧਾ ਹੀ ਛੱਡਤਾ, ਪੰਜ ਹੋਰ ਛੱਡਾਂਗੇ।
ਪੰਜਾਹ ਛੱਡਤਾ ਸਿੱਧਾ, ਹੋਰ ਛੱਡ ਦੋ ਫਿਰ।
ਹਾਂ ਨਾ, ਇੱਕ ਪੰਤਾਲੀ ਦੀ ਦੇਵਾਂਗੇ।
ਠੀਕ ਹੈ। ਲਓ ਜੀ, ਇੱਕ ਲੱਖ।
ਐਡੀਆਂ ਮੱਝਾਂ ਆਪਾਂ ਆਪਣੇ ਚੈਨਲ ਤੇ ਸਾਢੇ ਤਿੰਨ ਲੱਖ ਦੀਆਂ ਵੇਚੀਆਂ ਨਾ, ਕੋਈ ਕੱਢ ਕੇ ਭਾਵੇਂ ਵੇਖ ਲੇ।
ਵੇਚੀਆਂ ਵੇਚੀਆਂ। ਹਾਂਜੀ ਹਾਂਜੀ।
ਹਾਂ, ਉਹਦੇ ਬਰੋਬਰ ਆ ਗਈ ਇੱਕ ਪੰਤਾਲੀ ਦੀ। ਜੈਸ ਨੋ ਦੇ ਛੋੜ ਹੀ ਕਰਾਂਗੇ।
ਠੀਕ ਹੈ ਠੀਕ ਹੈ। ਲਓ ਜੀ।
ਦੁੱਧ ਵੀਹ ਕਿਲੋ ਦੀ ਗਰੰਟੀ, ਵੀਹ ਤੋਂ ਘੱਟ ਦਵੇ ਮੇਰੇ ਘਰ ਲੱਦ ਕੇ ਲੈ ਆਵੇ।
ਅੱਛਾ ਜੀ। ਹਾਂਜੀ। ਠੀਕ ਹੈ। ਲਓ ਜੀ, ਇਹ ਬਾਈ ਦੀ ਚੱਕ ਦੀ।
ਹਾਂ, ਪੰਜ ਕਿਲੋ ਬੋਲਾ ਚੋਇਆ, ਪਹਿਲੀ ਚਵਾਈ ਹੋਈ ਜੇ, ਪੰਜ ਕਿਲੋ ਬੋਲਾ ਚੋਇਆ ਜੇ।
ਠੀਕ ਹੈ ਠੀਕ ਹੈ ਜੀ।
ਹਾਂ, ਜੇ ਜੱਗੇ ਵੀਰ ਆਪਾਂ ਕੇ ਨਵਾ ਧਵਾ ਕੇ ਪਾਉਂਦੇ ਨਾ, ਫੇਰ ਗੱਲ ਹੋਰ ਹੋ ਜਾਣੀ ਹੈ।
ਲਓ ਜੀ, ਪੰਜ ਲੀਟਰ ਜਿਹੜਾ ਬੋਲਾ ਇੱਕ ਟਾਈਮ ਦਾ। ਹਾਂਜੀ ਹਾਂਜੀ। ਇਹ ਤਾਂ ਗੱਲ ਸਹੀ ਹੈ, ਬਾਕੀ ਚੱਲ ਅਜੇ ਤਾਜੀ ਸੂਈ ਹੈ ਚਲੋ।
ਤਾਜੀ ਤਾਜੀ ਅਜੇ ਗਿੱਲਾ ਨਾੜੂ ਆ। ਹਾਂ,
ਹਾਂਜੀ ਹਾਂਜੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ, ਤੀਜੇ ਦੇ ਸੱਚ। ਇਹ ਕਿਵੇਂ ਆ ਭਾਜੀ?
ਇਹ ਪਰਸੋਂ ਰਾਤ ਦੀ ਸੂਈ, ਮਗਰੇ ਤੇ ਕੱਟਾ ਜੀ।
ਠੀਕ ਹੈ। ਲਓ ਜੀ,
ਐ ਟਾਈਮ ਇਹ ਦਸ ਹੋ ਜੇ, ਗਿਆਰਾਂ ਜੀ, ਇੰਨੀ ਬੋਲੀ ਤਿਆਰ ਜੀ।
ਲਓ ਜੀ, ਦਸ ਗਿਆਰਾਂ ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਸਟਾਰਟਿੰਗ ਤੇ ਹੀ ਆ। ਤੇ ਪਰਸੋਂ ਦੀ ਸੂਈ।
ਪਰਸੋਂ ਸੂਈ, ਮਗਰ ਕੱਟਾ ਇਹਦੇ ਜੱਗੇ ਵੀਰ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਇਹ ਕਿੰਨੇ ਦੁੱਧ ਵਾਲੀ ਭਾਜੀ?
ਹਾਂ ਜੱਗੇ ਵੀਰ, ਇਹ ਵੀ ਪੰਦਰਾਂ ਲੀਟਰ ਤੋਂ ਘੱਟ ਦੁੱਧ ਦੇਵੇ, ਇਹ ਵੀ ਲੱਦ ਕੇ ਮੇਰੇ ਘਰ ਲੈ ਆਵੇ।
ਹਾਂ। ਅੱਛਾ ਜੀ।
ਫੋਨ ਨਾ ਕੋਈ ਕਰੇ, ਜਿੰਨਾ ਜਿੰਨਾ ਦੁੱਧ ਆ ਗਿਆ ਨਾ ਮੇਰੀਆਂ ਮੱਝਾਂ ਨਾ ਦੇਣਗੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਪੰਦਰਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ। ਕੱਦ ਵਜਨ ਇਹ ਵੀ ਚੰਗਾ ਇਹਦਾ ਵੀ। ਤੇ ਬਾਕੀ ਥੱਲਾ ਤੁਸੀਂ ਚੈੱਕ ਕਰ ਸਕਦੇ ਜੈਨ ਐਚ ਐਫ ਗਾਂ ਵਰਗਾ ਹੀ ਲੱਗਾ ਪਿਆ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ ਦਸ ਤੋਂ ਗਿਆਰਾਂ ਲੀਟਰ ਬੌਲਾ ਹੀ ਬੌਲਾ ਸਟਾਰਟ ਆ।
ਬੋਲੀ ਬੋਲੀ ਬਣ ਰਹੀ ਹੈ ਚੱਲਾਂ ਵਾਲੀ।
ਠੀਕ ਹੈ ਠੀਕ ਹੈ ਜੀ। ਲਓ ਜੀ, ਚਮਚਿਆਂ ਵਾਲੀ ਬਾਈ ਕਹਿੰਦਾ ਕਿ ਜੀ ਬੌਲੀ ਆ।
ਕੋਈ ਜੱਗੇ ਵੀਰ, ਕੋਈ ਵੀਰ ਭਰਾ ਦੂਰੋਂ ਨੇੜੇ ਆ ਜਾਣ, ਬੋਲੀ ਬਣਾ ਕੇ ਪਿਆਵਾਂ ਖਵਾਵਾਂਗੇ।
ਅੱਛਾ ਅੱਛਾ।
ਹਾਂ, ਆਹ ਗੱਲ ਹੈ।
ਠੀਕ ਹੈ ਠੀਕ ਹੈ। ਲਓ ਜੀ, ਬਾਕੀ ਚੱਡਾ ਚੁੱਡਾ ਇਹਦਾ ਰਹਿਣ ਐਚ ਐਫ ਗਾਂ ਵਰਗਾ ਹੀ ਲੱਗਾ ਪਿਆ ਵਾ।
ਆਹੋ, ਚੰਗਾ ਚੰਗਾ, ਸਾਰੀ ਚੰਗੀ ਜੱਗੇ ਵੀਰੇ।
ਬਾਕੀ ਥਾਣ ਥੁਣ ਵੀ ਚੰਗਾ ਵਾ ਕਰਮ ਵਾਲੀ ਦੇ। ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਮੁੱਲ ਜੱਗੇ ਵੀਰ ਇਹਦਾ ਕਰਨ ਜੋ ਮਰਜ਼ੀ ਕਰੀ ਜਾਈਏ, ਇੱਕ ਤੀਹ ਦੀ ਦੇ ਦਈਏ।
ਇੱਕ ਤੀਹ ਦੀ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ।
ਨਹੀਂ ਕਰੀਏ ਜਾਇਜ਼ ਜਿਹਾ। ਤੇ ਦੱਸ ਦਿਓ ਵੀ ਤੁਸੀਂ ਦੱਸਣਾ, ਹਾਂ ਨਾ ਹਾਂ ਨਾ ਹੀ ਕਰਤੀਆਂ ਅੱਜ।
ਚਲੋ ਪੰਦਰਾਂ ਹੀ ਡਾ ਦਿੰਨੇ ਆ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਹੋ ਗਈ, ਹੋਰ ਕਰਦੇ ਜੇ ਹੈਗੀ ਕਸਰ ਤੇ
ਕਰਾ ਲਓ ਜਿੰਨਾ ਕਰਾਉਣਾ।
ਦੱਸੋ।
ਹਾਂਜੀ, ਚਲ ਦੋ ਡਾ ਦੋ ਫਿਰ, ਦੋ ਛੋੜ ਹੋ ਗਈ, ਇੱਕ ਤੇਰਾਂ ਦੀ ਦੇਵਾਂਗੇ, ਇੱਕ ਤੇਰਾਂ ਦੀ।
ਇੱਕ ਤੇਰਾਂ ਦੀ।
ਨਾਰਾਜ਼ ਤੇ ਨਹੀਂ ਤੁਸੀਂ ਕਰ ਜੇ ਕਰਨੀ ਹੈ ਸੌ ਪੰਜਾਹ ਦੀ ਜੇ?
ਨਹੀਂ, ਸੌ ਪੰਜਾਹ ਕੀ ਕਰਨੀ ਫਿਰ, ਵੱਧ ਕਰੀਏ ਫਿਰ।
ਹਾਂ, ਕਿੰਨੀ?
ਤਿੰਨ ਹਜ਼ਾਰ।
ਨਹੀਂ ਨਹੀਂ, ਤਿੰਨ ਨਹੀਂ ਹੋਣੀ।
ਤਿੰਨ ਹਜ਼ਾਰ ਕਰ ਦਈਏ।
ਨਹੀਂ, ਤਿੰਨ ਨਹੀਂ ਹੋਣੀ, ਆ ਤਿੰਨ ਧੱਕਾ ਹੋ ਜਾਂਦਾ ਆ। ਪਰ ਝੋਟੀ ਵੀ ਚੰਗੀ ਆ।
ਨਹੀਂ ਕਰਦੀ ਜੀ। ਨਹੀਂ, ਚੰਗੀ ਹੈ ਚੰਗੀ ਹੈ।
ਆਪਾਂ ਵੀਡੀਓ ਤੇ ਤੁਹਾਨੂੰ ਕਿਹਾ ਪੰਦਰਾਂ ਲੀਟਰ ਦੁੱਧ ਦਊਗੀ, ਕੋਈ ਰੱਖ ਲੈ, ਨਹੀਂ ਤੇ ਮੇਰੇ ਘਰ ਵਾਪਸ ਕਲਾ ਦੇ।
ਹਾਂਜੀ। ਅੱਛਾ ਅੱਛਾ।
ਇੱਕ ਦਸ ਦੀ ਕਿਹਾ ਤੂੰ, ਇੱਕ ਦਸ ਦੀ ਦੇ ਦਾਂਗੇ।
ਹਾਂਜੀ। ਠੀਕ ਹੈ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਤੇ ਪੰਦਰਾਂ ਲੀਟਰ ਵਾਲੀ ਝੋਟੀ ਆ।
ਹਾਂਜੀ
ਤੇ ਹੈ ਵੀ ਦੂਜਾ ਸੂਆ, ਤੇ ਪਿੱਛੇ ਇਹਦੇ ਆ ਗਿਆ ਜੇ ਮੇਲ ਕਾਫ।
ਹਾਂਜੀ ਹਾਂਜੀ। ਦੂਜਾ ਸੂਆ,
ਤੇ ਚੌਥੇ ਨੰਬਰ ਤੇ ਆ ਗਈ ਜੇ ਫੇਰ।
ਤੋਕੜ ਗੱਭਣ।
ਇਹ ਤੋਕੜ ਗੱਭਣ ਵੀਰ ਜੀ।
ਠੀਕ ਹੈ ਜੀ।
ਹਾਂ, ਇਹ ਤੋਕੜ ਗੱਭਣ ਜੇ ਆਪਣੇ ਸਾਢੇ ਪੰਜਾਂ ਮਹੀਨੇ ਦੀ।
ਅੱਛਾ ਜੀ।
ਠੀਕ ਆ, ਦੁੱਧ ਐ ਟਾਈਮ ਜੱਗੇ ਵੀਰ ਥੱਲੇ ਦਸ ਕਿਲੋ ਤਿਆਰ ਜੇ, ਮਗਰ ਕੱਟੀ ਜੇ ਇਹਦੇ।
ਦੁੱਧ? ਠੀਕ ਹੈ। ਲਓ ਜੀ, ਦਸ ਲੀਟਰ ਤੋਕੜ ਗੱਭਣ ਦੇ ਥੱਲੇ ਆ ਤੇ ਸੱਜਰ ਦਾ ਬਾਈ ਰਿਕਾਰਡ ਫਿਰ ਚੰਗਾ।
ਹਾਂ ਹਾਂ, ਦੁੱਧ ਜੱਗੇ ਵੀਰ ਉਹਨਾਂ ਨੇ ਜਿਹਦੇ ਕੋਲ ਆਪਣੇ ਕੋਲ ਵੱਡੀਆਂ ਮੱਝਾਂ ਖੜੀਆਂ, ਉਹਦੇ ਵੀ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਆ। ਐਟਮ ਦਸ ਕਿਲੋ ਜੋ ਫਿਰ ਵੀ ਅਜੇ ਸਾਢੇ ਪੰਜਾਂ ਮਹੀਨੇ ਦੀ ਗੱਭਣ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਲਓ ਜੀ, ਸੱਜਰ ਦਾ ਰਿਕਾਰਡ ਵੀ ਚੰਗਾ ਆ ਗਿਆ ਵਾ ਤੇ ਤੋਕੜ ਗੱਭਣ ਦਾ ਵੀ।
ਇੱਕ ਇਹਦੀ ਸਿਫਤ ਜੱਗੇ ਵੀਰ ਇਹ ਹੈ ਵੀ ਦੱਸਣਾ ਜ਼ਰੂਰੀ ਆ, ਆਂਦੇ ਆ ਵੀ ਡੇਢ ਮਹੀਨੇ ਦੇ ਵਿੱਚ ਮੱਝ ਨਵੇਂ ਦੁੱਧ ਹੋ ਜਾਂਦੀ ਹੈ।
ਹਾਂਜੀ।
ਹਾਂ ਸੂਈ, ਹਾਂ ਤਾਈਓ ਇਹ ਲੰਮਾ ਚਿਰ ਦੁੱਧ ਦੇ ਜਾਂਦੀਆਂ।
ਅੱਛਾ, ਸੂਈ ਜਦੋਂ ਤਾਜੀ। ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਜੇ।
ਆ ਜਾਓ ਜੱਗੇ ਵੀ, ਕੱਟੀ ਹੈ।
ਠੀਕ ਹੈ ਠੀਕ ਹੈ ਜੀ। ਲਓ ਜੀ, ਆਹ ਵਾਲਾ
ਆੜੀ।
ਹਾਂਜੀ ਹਾਂਜੀ, ਆ ਜੀ।
ਫੀਮੇਲ ਕਾਫ ਜਿਹਦੇ ਪਿੱਛੇ ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਹੈ ਵੀ ਸਿੰਗਲ ਹੱਡੀ। ਤੇ ਇਸ ਟਾਈਮ ਮੌਕੇ ਤੇ ਜਿਹੜਾ ਇੱਕੋ ਦਸ ਲੀਟਰ ਦੁੱਧ ਤਿਆਰ ਆ ਤੇ ਸਾਢੇ ਪੰਜ ਮਹੀਨੇ ਦੀ ਚੈੱਕ ਪਾਸ। ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਦੁੱਧ, ਚਲੋ ਗਾਂ ਦੂਜੇ ਸੂਬੇ ਨੂੰ ਚੰਗਾ ਕੱਢੀ ਜਾਣਾ ਨੇ।
ਚੰਗਾ ਚੰਗਾ ਭਰੀ ਜਾਣਾ। ਐਰਕੀ ਜੱਗੇ ਵੀਰ ਨੇ ਤੀਸਰਾ ਸੂਆ ਸੂਣਾ ਹੈ।
ਠੀਕ ਹੈ ਠੀਕ ਹੈ। ਲਓ ਜੀ, ਤੀਸਰਾ ਸੂਆ ਸੂਗੀ ਗਾਂ ਤੇ ਤੀਸਰੇ ਸੂਏ ਤੇ ਜਾ ਕੇ ਹਨਾ ਪਸ਼ੂ ਟਿਕਦਾ ਦੁੱਧ ਤੇ।
ਹਾਂਜੀ, ਟੇਕਦਾ ਟੇਕਦਾ ਟੇਕਦਾ, ਤੁਹਾਨੂੰ ਪਤਾ ਪਹਿਲੇ ਸੂਏ ਜੱਗੇ ਵੀ ਲੱਤਾਂ ਲੁੱਤਾਂ ਮਾਰ ਕੇ ਇੱਕ ਸਾਹ ਨਿਕਲ ਜਾਂਦਾ।
ਉਹ ਸਿਆਣੇ ਕਹਿੰਦੇ ਵੀ ਪਹਿਲੇ ਵਿਆਹ ਦੇ ਕੁੱਤੇ ਕਾਤੇ ਮੋੜਨੇ ਹੁੰਦੇ ਆ, ਉਹੋ ਹੀ ਹਾਲ ਆ ਕਿ।
ਆਹੋ, ਤੇ ਦੂਜੇ ਸੂਏ ਹੁਣ ਇਹਨੇ ਐਰਕੀ ਦੁੱਧ ਭਰਿਆ ਤੇ ਤੀਜੇ ਐਰਕੀ ਚੰਗਾ ਭਰੂਗੀ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਮੁੱਲ
ਇਹਦਾ ਮੁਫਤ ਵਾਲਾ ਹੀ ਆ ਜੱਗੇ ਵੀਰ।
ਕਿੰਨਾ ਕੁ?
ਚਲ ਅੱਸੀ ਦੀ ਦੇ ਦੇਣਾ,
ਨਹੀਂ ਹੋਰ ਕਰਦੀ ਯਾਰ, ਅਜੇ ਨਹੀਂ ਹੋਇਆ ਮੁਫਤ ਵਾਲਾ।
ਮਗਰ ਕੱਟੀ ਵੀ ਦਸ ਹਜ਼ਾਰ ਦੀ ਜੱਗੇ ਵੀਰ।
ਚੱਲ ਹੈਗੀ ਆ, ਸਾਂਭ ਲੂ ਕੋਈ, ਸਾਂਭ ਲੂ ਕੋਈ ਵੀਰ ਭਰਾ।
ਹੈਂ, ਚਲੋ ਜੋ ਤੂੰ ਕਰਨਾ ਕਰ ਲਓ।
ਪੰਜ ਡਾਰੀਏ।
ਪੰਜ ਡਾ ਦਈਏ, ਇਹ ਫਿਰ ਪਝੱਤਰ ਹੋ ਗਿਆ।
ਹਾਂਜੀ ਹਾਂਜੀ।
ਪੰਜ ਮੈਂ ਵੀ ਛੋੜ ਹੀ ਕਰਨੀ ਵੀਰ ਅੱਜ ਪੂਰੇ ਸੱਤਰ ਦੀ।
ਠੀਕ ਹੈ, ਸੱਤਰ ਦੀ। ਠੀਕ ਹੈ। ਲਓ ਜੀ, ਤੋਕੜ ਗੱਭਣ ਸੱਤਰ ਹਜ਼ਾਰ ਦੀ ਤੇ ਪਿੱਛੇ ਵੀ ਫੀਮੇਲ ਕਾਫ।
ਹਾਂ, ਸੱਤਰ ਹਜ਼ਾਰ ਦੀ, ਪਰ ਦਿੰਦਾ ਨਹੀਂ ਕੋਈ ਜੱਗੇ ਵੀਰ, ਮਗਰ ਕੱਟੀ ਆ।
ਇਹ ਗੱਲ ਸਹੀ ਆ। ਠੀਕ ਹੈ ਠੀਕ ਆ।
ਹੈਂ, ਫੇਰ ਸੂਬੇ ਫੇਰ ਇਹਨੇ ਕੱਟੀ ਦੇ ਦੇਣੀ ਆ।
ਆਹ ਤੇ ਚਲੋ ਸੱਜਣਾ ਜਿੰਨਾ ਦੁੱਧ ਅਜੇ ਵੀ ਹੈਗਾ।
ਕੱਟੀ ਆਟੀ ਆ ਭਰਾ, ਕੱਟੀ ਦੇਣੀ ਇਹਨੇ ਵੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਆਹੋ ਹਾਂ, ਦਸ ਕਿਲੋ ਦੁੱਧ ਜੱਗੇ ਵੀ ਦੋ ਟਾਈਮ ਮੇਰੇ ਘਰੋਂ ਕੋਈ ਮਿਣ ਕੇ ਖੜੇ।
ਲਓ ਜੀ, ਸੱਜਣਾ ਜਿੰਨਾ ਦੁੱਧ ਅਜੇ ਵੀ ਕੱਢੀ ਜਾਂਦੀ ਆ ਦਸ ਲੀਟਰ। ਠੀਕ ਹੈ ਠੀਕ ਹੈ ਜੀ।
ਹਾਂ, ਇਹ ਤਾਜੀ ਸੂਈ ਜੇ, ਵੱਧ ਤੋਂ ਵੱਧ ਪੰਦਰਾਂ ਵੀਹਾਂ ਦਿਨਾਂ ਦੀ, ਇਹਨੂੰ ਕੋਈ ਪਹਾੜਾ ਤੇ ਕੋਈ ਟੀਕਾ ਨਹੀਂ ਜੋ ਲਾਉਣਾ।
ਐਂਡ ਤੇ ਆ ਗਈ ਹੈ ਨੀਲੀ ਰਾਵੀ। ਅੱਛਾ ਜੀ। ਅੱਛਾ ਜੀ, ਠੀਕ ਆ।
ਗਿਆਰਾਂ ਕਿਲੋ ਦੁੱਧ ਜੇ ਥੱਲੇ। ਹਾਂਜੀ,
ਲਓ ਜੀ, ਗਿਆਰਾਂ ਲੀਟਰ ਦੁੱਧ ਇਹਦੇ ਕੋਲ ਵੀ ਤਿਆਰ ਆ। ਤੇ ਖੋਲੋ ਬਾਈ, ਇਹ ਕਿੰਨਵਾਂ ਸੂਆ ਸੂਈ?
ਇਹ ਦੂਜਾ ਜੱਗੇ ਵੀਰ, ਪਿਓਰ ਲੀਲੀ ਦੀ ਅੱਖਾਂ ਵੇਖੋ।
ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਅੱਖਾਂ ਵੀ ਆ ਗਈਆਂ ਮਣਕੀ। ਕਿੰਨਾ ਟਾਈਮ ਦੱਸਿਆ ਹੋ ਗਿਆ ਸੂਈ ਨੂੰ?
ਨਹੀਂ,
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋਏ ਜੱਗੇ ਵੀਰ, ਘਰ ਵਾਲਿਆਂ ਨੇ
ਠੀਕ ਹੈ। ਲਓ ਜੀ,
ਵੀਹ ਦਿਨ।
ਕਿਹਾ।
ਪੰਦਰਾਂ ਤੋਂ ਵੀਹ ਦਿਨ ਹੋਏ ਆ ਸੂਈ ਨੂੰ ਤੇ ਥਣ ਥੁਣ ਇਹਨੂੰ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਹਾਂ,
ਤੇ ਪਹਾੜੇ ਦੇ ਦੋਵੇਂ ਟਾਈਮ।
ਪਹਾੜੇ ਦੇ ਪਹਾੜੇ ਦੇ ਇਹ ਪਿਓਰ ਲੀਲੀ ਦੀ ਅੱਖਾਂ ਵੇਖੋ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੇ ਬਾਕੀ ਕੱਦ ਵਜਨ ਇਹਦਾ ਵੀ ਚੰਗਾ ਤੇ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਜੇ ਆ ਗਏ ਆ। ਤੇ ਥਣ ਥੁਣ ਇਹਨੂੰ ਵੀ ਐਨ ਕੱਲਾ ਹੀ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਤੇ ਦੋਵੇਂ ਟਾਈਮ ਬਾਈ ਕਹਿੰਦਾ ਕਿ ਪਹਾੜੇ ਤੇ ਮਿਲਦੀ ਆ ਤੇ ਗਿਆਰਾਂ ਲੀਟਰ ਜਿਹੜਾ ਇਸ ਟਾਈਮ ਕੋ ਦੁੱਧ ਤਿਆਰ ਆ।
ਤੇ ਚੱਡੇ ਦੀਆਂ ਸਫਾਈਆਂ ਸਫੂਈਆਂ ਇਹਦੀਆਂ ਵੀ ਬਹੁਤ ਹੀ ਜ਼ਿਆਦਾ ਆ ਗਈਆਂ। ਇਹਦਾ ਬਾਈ ਜੀ ਮੁੱਲ ਫਿਰ
ਜੱਗੇ ਵੀਰ ਇਹ ਅੱਸੀ ਹਜ਼ਾਰ ਦੇ ਦਈਏ।
ਅੱਸੀ ਦੀ।
ਹਾਂ, ਜਿੱਦਣ ਇਹ ਜੱਗੇ ਵੀਰ ਤਾਜੀ ਸੂਈ ਸੀ ਨਾ, ਉਦੋਂ ਬਾਜ਼ਾਰ ਵੀ ਚਲੋ ਚੰਗਾ ਸੀ, ਇੱਕ ਲੱਖ ਤੇ ਅੱਠ ਹਜ਼ਾਰ ਰੁਪਈਆ ਦੇਣਾ।
ਇਹ ਵੀ ਕਰਦੇ ਹਾਂ ਨਾ। ਹਾਂਜੀ ਹਾਂਜੀ। ਅੱਛਾ, ਠੀਕ ਆ।
ਉਹ ਦਿਨ ਇਹਨਾਂ ਮੈਨੂੰ ਦਿੱਤੀ, ਉਹਨੇ ਇੱਕ ਵੀਹ ਤੋਂ ਘੱਟ ਦੇਣੀ ਨਹੀਂ।
ਅੱਛਾ ਅੱਛਾ,
ਤੇ ਹੁਣ ਆਪਾਂ ਅੱਸੀ ਦੀ ਦੇ ਦਈਏ।
ਅੱਸੀ ਦੀ ਕਰਦੀ ਹੋ ਥੋੜਾ ਬਹੁਤਾ?
ਆਹ ਕਰਾ ਲਾ ਜੇ ਕਰਾਂ।
ਨਹੀਂ, ਦੱਸ ਦਿਓ ਆਪ ਹੀ।
ਚੱਲ ਜੱਗੇ ਵੀ ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ।
ਇਹ ਵੀ ਸੱਤਰ ਦੀ, ਉਹ ਵੀ ਸੱਤਰ ਦੀ, ਦੋਵੇਂ ਜਿਹੜਾ ਮਰਜ਼ੀ ਲੈ ਜੇ ਸੱਤਰ ਦੀ।
ਲਓ ਜੀ, ਸੱਜਰ ਸੂਈ ਵੀ ਸੱਤਰ ਦੀ ਤੇ ਤੋਕੜ ਗੱਭਣ ਵੀ ਸੱਤਰ ਦੀ।
ਹਾਂ,
ਤੇ ਜੇ ਕੋਈ ਜੋੜਾ ਲੈ ਜੇ ਦੋਵੇਂ ਰਲਾ ਕੇ ਦੇ।
ਫੇਰ ਛੋੜ ਕਰ ਦਾਂਗੇ, ਹੋਰ ਕਰ ਦਾਂਗੇ ਵੀਰ ਜੀ।
ਠੀਕ ਆ ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਆ ਜੋੜਾ ਫਿੱਟ ਆਉਂਦਾ ਤੋਕੜ ਗੱਭਣ ਤੇ ਸੱਜਰ, ਤੇ ਪੰਜ ਹਜ਼ਾਰ ਬਾਈ ਕਹਿੰਦਾ ਕਿ ਖੁੱਲੀ ਛੋੜ ਕਰ ਦਾਂਗੇ।
ਹਾਂ, ਪੰਜ ਹਜ਼ਾਰ ਛੋੜ ਕਰਾਂਗੇ। ਹਾਂ
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਬਿਲਕੁਲ, ਜਿਹੜੇ ਜਾਇਜ਼ ਮੁੱਲ ਆ।
ਹਾਂ, ਕੋਈ ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਚੋ ਖੜੇ ਜੱਗੇ ਵੀਰ ਆਪਣੇ ਘਰੋਂ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਬਾਈ ਦੀ।
ਹਾਂ, ਹਾਂਜੀ ਹਾਂਜੀ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।